ਜੀ ਸਤਿ ਸ੍ਰੀ ਅਕਾਲ। ਹੋਰ ਸੁਣਾਓ ਫਰੈਂਡ, ਤੁਹਾਡਾ ਕੀ ਹਾਲ ਹੈ? ਆਸ ਕਰਦੇ ਤੁਸੀਂ ਸਭ ਠੀਕ ਠਾਕ ਵਧੀਆ ਹੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਫਰੈਂਡ, ਅੱਜ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ ਚੜ੍ਹਦੇ ਸਿਆਲ ਦਾ ਪਹਿਲਾ ਸਾਗ, ਸਾਗ ਦੀ ਰੈਸਪੀ। ਤੇ ਜੋ ਅਸੀਂ ਬਣਾਵਾਂ ਕੂਕਰ 'ਚ, ਤੇ ਇੰਨਾ ਜ਼ਿਆਦਾ ਦੇਖਣ ਨਾਲੋਂ ਖਾਣ ਨਾਲੋਂ ਜ਼ਿਆਦਾ ਸਵਾਦ ਬਣਿਆ ਸੀ। ਤੇ ਇਹਦੀ ਅਸੀਂ ਤੁਹਾਡੇ ਨਾਲ ਕਰਾਂਗੇ ਪੂਰੀ ਰੈਸਪੀ ਸ਼ੇਅਰ। ਕੂਕਰ 'ਚ ਕਿੰਨੀ ਆਸਾਨੀ ਨਾਲ ਅਸੀਂ ਸਾਗ ਬਣਾ ਸਕਦੇ ਹਾਂ, ਨਾਲ ਇੱਕ ਜਲਦੀ ਬਣਦਾ ਹੈ ਤੇ ਸਵਾਦ ਸੇਮ ਚੁੱਲ੍ਹੇ ਵਾਲਾ, ਬਹੁਤ ਜ਼ਿਆਦਾ ਸਵਾਦ ਬਣੇਗਾ। ਪਹਿਲਾਂ ਫਰੈਂਡ ਅਸੀਂ ਨਾ ਚੁਣ ਕੇ, ਮੁੱਲ ਦਾ ਸਾਗ, ਅੱਜ ਕੱਲ੍ਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਘਰਾਂ 'ਚ ਸਾਗ ਨਹੀਂ ਜ਼ਿਆਦਾ ਹੋਏ ਪਏ, 'ਚ ਵੀ ਨਹੀਂ ਹੋਏ, ਤੇ ਮੁੱਲ ਲਿਆ ਸੀ 100 ਰੁਪਏ ਦਾ ਸਾਗ, ਪਰ ਗੰਦਾ ਇੰਨਾ ਜ਼ਿਆਦਾ ਨਾ, ਤਿੰਨ ਪਾਣੀ ਧੋਤਾ ਸੀ ਪੂਰੇ। ਤੁਹਾਨੂੰ ਮੈਂ ਪਾਣੀ ਦਿਖਾ ਵੀ ਦਿੰਦੀ ਹਾਂ, ਇੰਨਾ ਜ਼ਿਆਦਾ ਗੰਦਾ, ਬੜੀ ਰੀਝ ਨਾਲ ਧੋਤਾ, ਤਿੰਨ ਵਾਰੀ ਘੱਟੋ ਘੱਟ ਪਾਣੀ ਬਦਲਿਆ ਤੇ ਐਨ ਕੱਲਾ ਕੱਲਾ ਪੱਤਾ ਕਰਕੇ ਧੋਤਾ, ਜਿਸ ਤਰ੍ਹਾਂ ਕੱਪੜੇ ਹੰਘਾਲਦੇ ਆ। ਤੇ ਨਾਲ ਲਈ ਸੀ ਪਾਲਕ ਤੇ ਫਿਰ ਮੈਂ ਬਣਾਇਆ ਸੀ ਸਾਗ। ਆ ਦੇਖ ਸਕਦੇ ਜੇ।
ਕਿੰਨਾ ਗੰਦਾ ਪਾਣੀ।
ਦੇਖਿਆ ਨਾ ਕਿੰਨਾ ਗੰਦਾ ਪਾਣੀ? ਇਹ ਪਹਿਲਾ ਪਾਣੀ ਆ। ਤਿੰਨ ਪਾਣੀ ਮੈਂ ਬਦਲੇ ਸੀ, ਤਿੰਨਾਂ ਪਾਣੀਆਂ 'ਚ ਚੰਗੀ ਤਰ੍ਹਾਂ ਧੋ ਕੇ ਫਿਰ ਇਹਨੂੰ ਮੈਂ ਰੱਖ ਦਿੱਤਾ ਸੀ। ਆ ਦੇਖਿਓ, ਹੁਣ ਫਿਰ ਤੀਸਰੀ ਵਾਰ ਧੋਣਾ ਹੈ ਤੇ ਹੁਣ ਵੀ ਪਾਣੀ ਤੁਸੀਂ ਦੇਖੋਗੇ ਹਜੇ ਵੀ, ਆ ਦੇਖ ਲਓ ਇਹੋ ਜਿਹਾ ਜੇ। ਦੱਸਾਂ ਕੀ ਗੱਲ ਹੈ, ਵਿਚਾਰਿਆਂ ਦਾ ਉਹਨਾਂ ਦਾ ਵੀ ਨਹੀਂ ਕਸੂਰ ਜਿਹੜੇ ਲਿਆਂਦੇ ਆ, ਮਿੱਟੀ ਰੇਤਾ ਨਾਲ ਜਿਸ ਤਰ੍ਹਾਂ ਦਾ ਹੀ ਹੁੰਦਾ ਸਾਗ, ਵਿਚਾਰੇ ਵੇਚਣਾ ਹੁੰਦਾ ਹੈ। ਤੇ ਹੁਣ ਪਾਲਕ ਧੋ ਲਾਂਗੇ। ਪਾਲਕ ਨਾਲ ਲਈ ਸੀ ਇੱਕ ਗੁੱਛੀ ਤੇ ਤਿੰਨ ਗੁੱਛੀਆਂ ਸੀ ਸਾਗ ਦੀਆਂ, ਤਿੰਨ ਕਿ ਚਾਰ ਸੀ ਮੇਰੇ ਖਿਆਲ। ਤੇ ਦਿਨ ਰਾਤ ਦਾ ਵਧੀਆ ਡੰਗ ਹੋ ਗਿਆ ਸੀ। ਆ ਦੇਖ ਸਕਦੇ, ਪਾਲਕ ਨੂੰ ਵੀ ਬਹੁਤ ਚੰਗੀ ਤਰ੍ਹਾਂ ਵਾਸ਼ ਕਰ ਲਵਾਂਗੇ, ਇਹਨੂੰ ਵੀ ਰੱਖ ਦਾਂਗੇ ਛਾਨਣੀ 'ਚ। ਤੇ ਬਣਾਉਣਾ ਤੇ ਅਸੀਂ ਸ਼ਾਮ ਨੂੰ ਹੈ, ਤੇ ਸਵੇਰ ਦਾ ਟਾਈਮ ਹੀ ਮੈਂ ਸਾਫ਼ ਕਰਕੇ ਚੰਗੀ ਤਰ੍ਹਾਂ ਰੱਖ ਲਿਆ ਸੀ। ਮੈਂ ਜਦੋਂ ਫਿਰ ਬਣਾਉਣਾ ਹੈ, ਇਹ ਜ਼ਿਆਦਾ ਵੱਡਾ ਕੰਮ ਹੁੰਦਾ ਹੈ, ਧੋਣਾ, ਸਾਫ਼ ਕਰਨਾ। ਗੰਦਲਾਂ ਦਾ ਸਾਗ ਨੂੰ ਤੇ ਜ਼ਿਆਦਾ ਟਾਈਮ ਲੱਗਦਾ ਇਹ ਚੱਲ ਛਿੱਲਣੀਆਂ ਨਹੀਂ ਪੈਂਦੀਆਂ, ਪਰ ਪੱਤਾ ਕੱਲਾ ਕੱਲਾ ਦੇਖਣਾ ਪੈਂਦਾ ਹੈ। ਇੱਧਰ ਫਰੈਂਡ ਟਾਈਮ ਹੋ ਗਿਆ ਸੀ, ਇਸ ਤੋਂ ਬਾਅਦ ਇਹਨੂੰ ਮੈਂ ਢੱਕ ਦਾਂਗੀ ਬਾਹਰ ਚੁੰਨੀ ਨਾਲ, ਕਿਉਂਕਿ ਢੱਕਿਆ ਰਹੇਗਾ ਤੇ ਪਾਣੀ ਵੀ ਚੰਗੀ ਚੰਗੀ ਤਰ੍ਹਾਂ ਨਿਕਲ ਜਾਏਗਾ ਤੇ ਨਾਲੇ ਸਾਡਾ ਸਾਗ ਵਧੀਆ ਬਣੇਗਾ। ਹੁਣ ਇੱਧਰ ਮੈਂ ਧੋ ਕੇ ਬਾਹਰ ਰੱਖ ਦਿੱਤਾ ਮੰਜੇ ਉੱਤੇ, ਪਾਲਕ ਅਲੱਗ, ਸਾਗ ਅਲੱਗ। ਇਹਨੂੰ ਕੋਈ ਸਾਫ਼ ਕੱਪੜੇ ਨਾਲ ਅਸੀਂ ਜਿਹੜਾ ਨਹੀਂ ਵਰਤਦੇ ਵੀ, ਉਹਦੇ ਨਾਲ ਢੱਕ ਦਾਂਗੇ। ਤੇ ਹੁਣ ਹੋ ਗਿਆ, ਡਾਇਰੈਕਟ ਤੁਹਾਨੂੰ ਮਿਲਿਆ ਸੀ ਸ਼ਾਮ ਵੇਲੇ। ਕੱਟ ਕੇ ਤੇ ਮੈਂ ਕੂਕਰ 'ਚ ਪਾਣੀ ਪਾ ਕੇ ਤੇ ਸਾਗ ਪਾ ਲਿਆ ਸੀ। ਹਜੇ ਨਾ ਵਿਸਲਾਂ ਦੋ ਚਾਰ ਮਰਵਾ ਲਈਆਂ ਸੀ, ਕੱਲਾ ਸਾਗ ਹੀ ਪਾਇਆ ਸੀ। ਤੇ ਮੈਂ ਇੱਥੇ ਇਹ ਤਰੀਕਾ ਦੱਸਣਾ ਬੜਾ ਜ਼ਰੂਰੀ ਹੁੰਦਾ ਹੈ। ਜੇ ਤੁਹਾਡਾ ਸਾਗ ਅੱਜ ਕੱਲ੍ਹ ਕਸੈਲਾ ਬਣਦਾ ਹੈ ਤੇ ਜਾਂ ਸਾਗ ਵਿੱਚ ਤੇਜ਼ਾਬ ਬਣਦਾ, ਇਸ ਤਰ੍ਹਾਂ ਬਿਲਕੁਲ ਨਹੀਂ ਬਣੇਗਾ। ਅਸੀਂ ਜਿਹੜਾ ਪਹਿਲਾ ਪਾਣੀ ਪਾਇਆ ਹੁੰਦਾ ਨਾ, ਉਹਨੂੰ ਕੱਢ ਲੈਣਾ ਹੈ। ਆਹ ਦੇਖਿਓ, ਆ ਜਿੰਨਾ ਫਰਾਈ ਪੈਨ 'ਚ ਪਾਣੀ ਨਾ ਆ ਜੈਲੋ ਜੈਲੋ ਵਾਲਾ, ਇਹ ਸਾਰਾ ਮੈਂ ਸਾਗ ਨੂੰ ਉਬਾਲ ਕੇ ਤੇ ਚੰਗੀ ਤਰ੍ਹਾਂ ਕੱਢ ਲਿਆ। ਜਿਹੜਾ ਰਹਿੰਦਾ ਉਹਨੂੰ ਅਸੀਂ ਕੜਛੀ ਨਾਲ ਕੱਢ ਲਾਂਗੇ। ਤੇ ਉਹ ਜਿਹੜਾ ਸਾਗ ਤੁਸੀਂ ਫਰਾਈ ਪੈਨ 'ਚ ਦੇਖ ਰਹੇ ਨਾ ਵੇਸਟ ਹੋ ਰਿਹਾ, ਉਹ ਮੈਂ ਵੇਸਟ ਨਹੀਂ ਕੀਤਾ। ਉਹ ਮੈਂ ਬਾਅਦ 'ਚ ਛੰਨੀ ਨਾਲ ਛਾਣ ਕੇ ਫਿਰ ਕੂਕਰ 'ਚ ਪਾ ਦਿੱਤਾ ਸੀ। ਸਿਰਫ ਪਾਣੀ ਅਸੀਂ ਡਰੇਨ ਕੀਤਾ ਸੀ। ਆਹ ਦੇਖ ਸਕਦੇ ਚੰਗੀ ਤਰ੍ਹਾਂ ਸਾਡੇ ਸਾਗ ਦਾ ਪਾਣੀ ਨਿਕਲ ਚੁੱਕਾ ਹੈ। ਪਹਿਲਾ ਪਾਣੀ ਜਦ ਤੁਸੀਂ ਕੱਢ ਦੋਗੇ ਨਾ ਸਾਗ ਦਾ, ਜਿਹੜੇ ਅੱਜ ਕੱਲ੍ਹ ਇਹ ਪਤਾ ਨਹੀਂ ਤੋਰੀਏ ਦਾ ਸਾਗ ਹੈ, ਤੇ ਉਹ ਤਾਂ ਸਾਗ ਕਸੈਲੇ ਨਹੀਂ ਬਣਨਗੇ ਤੇ ਸਵਾਦ ਬਣਨਗੇ। ਪਾਣੀ ਨਾਲ ਦੀ ਨਾਲ ਰੱਖ ਦਿਓ ਗਰਮ, ਤੇ ਗਰਮ ਪਾਣੀ ਰੱਖ ਕੇ ਤੇ ਫਿਰ ਚਾਰ ਪੰਜ ਪਹਿਲਾਂ ਵਿਸਲਾਂ ਮਰਵਾਈਆਂ ਸੀ ਤੇ 6-7 ਹੁਣ ਲਗਾਤਾਰ ਨਮਕ ਪਾ ਕੇ ਥੋੜ੍ਹਾ ਜਿਹਾ ਵਿਸਲ ਮਰਵਾਵਾਂਗੇ ਤੇ ਕੂਕਰ ਕਰ ਦਾਂਗੇ ਬੰਦ। ਅੱਗੇ ਨਮਕ ਨਹੀਂ ਸੀ ਪਾਇਆ, ਕੁਝ ਨਹੀਂ ਪਾਇਆ, ਤੇ ਹੁਣ ਕਰ ਦਾਂਗੇ ਬੰਦ। ਜੇ ਉਹ ਇਹਦੇ 'ਚ ਤੁਸੀਂ ਲਸਣ, ਅਦਰਕ, ਹਰੀ ਮਿਰਚ ਵੀ ਨਾਲ ਪਾ ਦੋਗੇ ਤੇ ਉਹ ਸਭ ਤੋਂ ਵਧੀਆ। ਉਸ ਟਾਈਮ ਮੇਰੇ ਕੋਲ ਨਹੀਂ ਸੀ ਤੇ ਉਹ ਮੈਂ ਬਾਅਦ 'ਚੋਂ ਤੜਕੇ 'ਚ ਪਾਈਆਂ ਸੀ। ਤੇ ਇੱਧਰ ਮੈਂ ਹੁਣ ਓਨਾ ਚਿਰ ਜਿੰਨ ਤੱਕ ਝੱਟ ਤਾਂ ਤੁਹਾਨੂੰ ਪਤਾ ਕੂਕਰ 'ਚ ਵਿਸਲਾਂ ਵੱਜ ਜਾਂਦੀਆਂ ਨੇ, ਸਾਡੇ ਪਾਲਕ ਕੱਟ ਕਰਦਿਆਂ ਕਰਦੇ 2-3 ਵੱਜ ਵੀ ਗਈਆਂ ਸੀ। ਤੇ ਮੈਂ ਪਾਲਕ ਚੀਰ ਲਈ ਹੈ ਤੇ ਹੁਣ ਇੱਧਰ ਦੇਖਾਂਗੀ ਆਪਣਾ ਸਾਗ, ਵਿਸਲ ਕੱਢ ਦਾਂਗੀ ਤੇ ਫਿਰ ਮੈਂ ਇਹਦੇ ਵਿੱਚ ਬਾਅਦ 'ਚੋਂ ਪਾ ਦਾਂਗੀ ਪਾਲਕ, ਕਿਉਂਕਿ ਅੱਧਾ ਸਾਗ ਰਿੰਨ ਕੇ ਅਸੀਂ ਪਾਲਕ ਪਾਣੀ ਆ। ਪਾਲਕ ਦਾ ਪਾਣੀ ਬਿਲਕੁਲ ਨਹੀਂ ਕੱਢੀਦਾ ਹੁੰਦਾ, ਇਹ ਗੱਲ ਦਾ ਖਾਸ ਧਿਆਨ ਰੱਖਣਾ, ਸਿਰਫ ਅਸੀਂ ਸਾਗ ਦਾ ਪਾਣੀ ਕੱਢਣਾ ਹੈ। ਗਰਮ ਗਰਮ ਦੀ ਭਾਫ ਹੁੰਦੀ ਹੈ ਨਾ ਤੇ ਉੱਤੇ ਪੈਂਦੀ ਹੈ ਕੈਮਰੇ ਦੇ। ਆਹ ਦੇਖਿਓ, ਅੱਧਿਓਂ ਵੱਧ ਮੇਰਾ ਸਾਗ ਬਣ ਚੁੱਕਾ ਹੈ, ਕਿਉਂਕਿ ਪਾਲਕ ਤਾਂ ਇੱਕ ਹਿਸਾਬ ਦੀ ਗਲੀ ਹੁੰਦੀ ਹੈ, ਜ਼ਿਆਦਾ ਆਪਾਂ ਨੂੰ ਸਾਗ ਦਾ ਹੁੰਦਾ ਨਹੀਂ। ਬਿਲਕੁਲ ਤੜਕਾ ਲਾ ਕੇ ਨਾ ਤੁਹਾਡਾ ਸਾਗ 20-25 ਮਿੰਟਾਂ 'ਚ ਤਿਆਰ ਹੋ ਜਾਏਗਾ ਕੂਕਰ 'ਚ ਸਾਗ ਜੇ ਅਸੀਂ ਬਣਾਉਂਦੇ ਹਾਂ। ਠੀਕ ਹੈ, ਜਦੋਂ ਸਾਡਾ ਹਰੀਆਂ ਮਿਰਚਾਂ ਵੀ ਨਾਲ ਪਾ ਦਿੱਤੀਆਂ ਸੀ। ਠੀਕ ਹੈ, ਜਦੋਂ ਸਾਡਾ ਗੰਦਲਾਂ ਦਾ ਸਾਗ ਹੁੰਦਾ ਉਹਦੀ ਕੁਆਂਟਿਟੀ ਜ਼ਿਆਦਾ ਹੁੰਦੀ ਹੈ, ਫਿਰ ਅਸੀਂ ਚੁੱਲ੍ਹੇ 'ਤੇ ਬਣਾਉਣਾ ਉਹਨੂੰ ਕਵਾਂਗੇ ਕਿ ਫਿਰ ਕੂਕਰ 'ਚ ਨਹੀਂ ਲੋੜ, ਕਿਉਂਕਿ ਚੁੱਲ੍ਹੇ 'ਤੇ ਜਿਹੜਾ ਸਾਗ ਗਲਣਾ ਨਾ ਗੰਦਲਾਂ ਵਾਲਾ, ਉਹ ਐਟੋਮੈਟਿਕਲੀ ਬੜਾ ਵਧੀਆ ਬਣ ਜਾਂਦਾ ਹੈ। ਅੱਜ ਕੱਲ੍ਹ ਤਾਂ ਥੋੜ੍ਹੇ ਜਿਹੇ ਸਾਗ ਨੂੰ ਮੈਂ ਕੀ ਚੁੱਲ੍ਹਾ ਬਾਲਾਂਗੀ, ਫਿਰ ਉਹਦੇ ਰਿੰਨਾਂਗੀ, ਥੋੜ੍ਹਾ ਜਿਹਾ ਤਾਂ ਹੈਗਾ ਸੀ ਅਤੇ ਉਹ ਅੱਜ ਮੈਂ ਕੂਕਰ 'ਚ ਹੀ ਬਣਾਇਆ। ਦੇਖ ਸਕਦੇ ਜੀ ਮੇਰੇ ਕੂਕਰ 'ਚ ਬਿਲਕੁਲ ਪਾਣੀ ਨਹੀਂ ਨਾ ਨਿਕਲਿਆ, ਐਨ ਸਾਫ ਸੁਥਰਾ ਪਾਣੀ ਅਸੀਂ ਓਨਾ ਕੁ ਪਾਉਣਾ ਅਤੇ ਦੇਖ ਦੇਖ ਕੇ ਪਾਉਂਦੇ ਜਾਣਾ ਹੈ। ਅਤੇ ਜਿੰਨਾ ਤੱਕ ਮੇਰੇ ਹੁਣ 3-4 ਵਿਸਲਾਂ ਫਿਰ ਵੱਜਣਗੀਆਂ ਅਤੇ ਮੈਂ ਪਿਆਜ਼, ਅਦਰਕ, ਲਸਣ ਚੀਰ ਲਾਂਗੀ ਅਤੇ ਕੂਕਰ ਕਰ ਦਾਂਗੀ ਬੰਦ। ਓਨਾ ਚਿਕਰ ਮੇਰਾ ਤੜਕਾ ਕੱਟਿਆ ਜਾਏਗਾ, ਪਿਆਜ਼, ਅਦਰਕ, ਲਸਣ, ਨਾਲੇ ਨਾਲ ਸਾਡਾ ਸਾਗ ਬਣ ਜਾਏਗਾ। ਫਿਰ ਨਾ ਮੈਨੂੰ ਕੀ ਲੱਗਾ, ਮੈਂ ਕਿਹਾ ਪਾਣੀ ਥੋੜ੍ਹਾ ਜਿਹਾ ਜਦੋਂ ਮੇਰਾ ਪਾ ਕੇ ਤੇ ਫਿਰ ਰੱਖ ਜਾਂਦੀ ਹਾਂ, ਇਹ ਨਾ ਵੀ ਪਾਣੀ ਥੋੜ੍ਹਾ ਘੱਟ ਹੋਵੇ, ਕਿਉਂਕਿ ਪਾਣੀ ਤੁਸੀਂ ਦੇਖਦੇ ਜਾਣਾ ਹੈ, 5-7 ਵਿਸਲਾਂ ਮਰਵਾਉਣ ਤੱਕ ਪਾਣੀ ਨਾਲ ਦੀ ਨਾਲ ਹੀ ਪਾਈ ਜਾਣਾ ਹੈ। ਇਹ ਤੁਹਾਡੇ 'ਤੇ ਡਿਪੈਂਡ ਕਰਦਾ ਹੈ ਕਿੰਨੇ ਕੁ ਚਿਰ ਨੂੰ, 2-4 ਵਿਸਲਾਂ ਤੋਂ ਬਾਅਦ ਪਾਣੀ ਜ਼ਰੂਰ ਦੇਖਣਾ ਹੈ ਕਿ ਪਾਣੀ ਸਾਡੇ ਸਾਗ 'ਚ ਘੱਟ ਨਾ ਹੋਵੇ, ਕਿਉਂਕਿ ਸਾਗ ਪਾਣੀ ਬਹੁਤ ਜ਼ਿਆਦਾ ਪੀਂਦਾ। ਆਪਾਂ ਨੂੰ ਲੱਗਦਾ ਉਹ ਪਾਣੀ ਪਾਇਆ ਤੇ ਉਹ 'ਚ ਸਾਗ ਰਿੰਨ ਲਈਏ, ਬਿਲਕੁਲ ਨਹੀਂ ਹੁੰਦਾ।
ਅੱਜ ਮੈਂ ਰੱਖ ਦਿੱਤਾ, ਤੇਲ ਹੋ ਚੁੱਕਾ ਗਰਮ ਤੇ ਮੇਰਾ ਨਾ ਜੀ ਕੀਤਾ ਇੱਕ ਵਾਰੀ ਮੈਂ ਖੋਲ੍ਹ ਕੇ ਦੇਖ ਹੀ ਲਵਾਂ ਸਾਗ ਨੂੰ, ਤੇ ਮੈਂ ਥੋੜ੍ਹਾ ਜਿਹਾ ਪਾਣੀ ਹੋਰ ਪਾਇਆ, ਹਲਕੀ ਕੌਲੀ ਤੇ ਹੁਣ ਤੜਕਾ ਭੁੱਜਦਾ, ਮੈਂ ਪੰਜ ਸੱਤ ਚਾਰ ਪੰਜ ਵਿਸਲਾਂ ਫਿਰ ਮਰਵਾ ਲਾਂਗੀ।
ਮੈਂ 3 ਵਾਰੀ ਪਾਣੀ ਪਾਇਆ ਸੀ, ਪਰ ਪਾਇਆ ਕਿ ਬਿਲਕੁਲ ਗਲਾਸ ਗਲਾਸ ਹੀ ਥੋੜ੍ਹੀ ਜਿਹੀ ਮਾਤਰਾ 'ਚ। ਆ ਦੇਖੋ, ਇੱਧਰ ਮੈਂ ਫੇਰ ਆ ਗਈ ਸੀ, ਤੜਕਾ ਮੈਂ ਰੱਖ ਦਿੱਤਾ ਸੀ ਅਤੇ ਸਾਗ ਮੈਂ ਦੇਖਿਆ ਬਹੁਤ ਸੋਹਣਾ ਰਿੱਝਦਾ ਪਿਆ ਸੀ। ਕੁੱਕਰ ਖੋਲ੍ਹ ਦਿੱਤਾ ਅਤੇ ਮੈਂ ਨਾਲ ਲਾ ਰਹੀ ਸੀ ਤੜਕਾ। ਜਦੋਂ ਤੱਕ ਤੜਕਾ ਲਾਉਣਾ ਸੀ ਅਤੇ ਕੁੱਕਰ ਮੈਂ ਕਰ ਦਿੱਤਾ ਸੀ ਬੰਦ। ਤੜਕਾ ਭੁੱਜਦਿਆਂ ਨੂੰ ਸਾਗ ਬਿਲਕੁਲ ਬਣ ਕੇ ਹੋ ਚੁੱਕਾ ਸੀ ਤਿਆਰ।
ਤੁਸੀਂ ਫਰੈਂਡ ਇਹ ਰੈਸਪੀ ਨਾਲ ਚੜ੍ਹਦੇ ਸਿਆਲ ਦਾ ਸਾਗ ਬਣਾਓਗੇ, ਬੜਾ ਵਧੀਆ ਬਣੇਗਾ। ਖਾਣ 'ਚ ਇੰਨਾ ਜ਼ਿਆਦਾ ਸਵਾਦ ਸੀ ਨਾ, ਮੈਂ ਬਾਰ ਬਾਰ ਤੁਹਾਨੂੰ ਦੱਸ ਨਹੀਂ ਸਕਦੀ, ਜੇ ਤੁਸੀਂ ਕੋਲ ਹੁੰਦੇ ਤੁਹਾਨੂੰ ਟੇਸਟ ਕਰਵਾਉਂਦੀ। ਬੜਾ ਜ਼ਿਆਦਾ ਸਵਾਦ ਬਣਿਆ ਸੀ। ਮੈਂ ਤੜਕਾ ਵੀ ਭੁੰਨ ਲਾਂਗੀ ਤੇ ਨਾਲ ਸਾਗ ਨੂੰ ਵੀ ਦੇਖੀ ਜਾਵਾਂਗੇ। ਇੱਧਰ ਦੇਖ ਸਕਦੇ ਜੇ, ਸਾਗ ਮੇਰਾ ਬਣ ਕੇ ਹੋ ਚੁੱਕਾ ਹੈ ਬਿਲਕੁਲ ਤਿਆਰ। ਆ ਦੇਖੋ, ਹੋ ਗਿਆ ਨਾ ਤਿਆਰ। ਤੜਕਾ ਵੀ ਮੇਰਾ ਭੁੱਜ ਚੁੱਕਾ ਹੈ ਬਿਲਕੁਲ। ਇਹਨੂੰ ਥੋੜ੍ਹਾ ਜਿਹਾ ਠੰਡਾ ਕਰਨਾ ਹੈ ਤੇ ਫਿਰ ਇਹਨੂੰ ਘੋਟਣ ਲੱਗਣਾ ਹੈ। ਗਰਮ ਗਰਮ ਨੂੰ ਬਿਲਕੁਲ ਨਾ, ਮੈਨੂੰ ਥੋੜ੍ਹੀ ਜਲਦੀ ਇਸ ਲਈ ਮੈਂ ਲੱਗ ਪਈ ਇਹਨੂੰ, ਪਰ ਥੋੜ੍ਹਾ ਜਿਹਾ 5-10 ਮਿੰਟ ਰਹਿਣ ਦਿਓ ਠੰਡਾ ਹੋਣ 'ਤੇ ਘੋਟਿਆ। ਦੇਖਿਓ, ਮੇਰਾ ਬੇਟਾ ਕਹਿੰਦੇ, "ਮੰਮਾ, ਇਹ ਤੇ ਸਾਂਬਰ ਹੀ ਬਣ ਚੱਲਾ ਹੈ।" ਮੈਂ ਕਿਹਾ, "ਇਹ ਕਿਸ ਤਰ੍ਹਾਂ ਦਾ ਸਾਗ ਹੈ?" ਮੈਂ ਦੇਖੀ ਜਾਈ ਤੂੰ। ਤੇ ਆ ਫਿਰ ਮੈਨੂੰ ਆਪਦੀ ਉਂਗਲ ਦਿਖਾ ਰਿਹਾ, ਅੱਜ ਗ੍ਰਾਈਂਡਰ ਮੇਰੀ ਉਂਗਲ ਨਾਲ ਲੱਗ ਪਿਆ, ਲੱਸੀ ਬਣਾਉਣ ਡਿਆ ਸੀ ਜਦੋਂ। ਅਤੇ ਇੱਧਰ ਦੇਖਿਓ, ਹੁਣ ਮੈਂ ਇਹਨੂੰ ਘੋਟਾਂਗੀ ਚੰਗੀ ਤਰ੍ਹਾਂ। ਇਹਦੇ 'ਚ ਪਾਵਾਂਗੇ ਅਸੀਂ ਅੱਲਣ। ਅੱਲਣ ਅਸੀਂ ਵੈਸੇ ਮਕਈ ਦੇ ਆਟੇ ਦਾ ਪਾਉਂਦੇ, ਤੇ ਅੱਜ ਕੱਲ੍ਹ ਤੁਹਾਨੂੰ ਪਤਾ ਆਟਾ ਨਹੀਂ ਸੀ ਹੈਗਾ ਮਕਈ ਦਾ, ਨਾ ਅਸੀਂ ਮੁੱਲ ਲਿਆਂਦਾ ਸੀ, ਇਸ ਕਰਕੇ ਅਸੀਂ ਕਣਕ ਦੇ ਆਟੇ ਦਾ ਵੀ ਪਾ ਲੈਂਦੇ। ਇਹਦੇ ਨਾਲ ਬਹੁਤ ਸੋਹਣਾ ਘੁੱਟ ਜਾਂਦਾ ਹੈ। ਦੋ ਕੀ ਥੋੜ੍ਹੀਆਂ ਥੋੜ੍ਹੀਆਂ ਨਾ ਮੁੱਠੀਆਂ ਜਿਹੀਆਂ ਵੀ ਨਹੀਂ ਪੂਰੀਆਂ ਭਰਨੀਆਂ, ਹਾਫ ਜਿਹੀਆਂ ਉਹ ਪਾਉਣੀਆਂ ਨੇ। ਆ ਦੇਖੋ, ਜਿੰਨਾ ਕੁ ਮੇਰੇ ਹੱਥ ਉਂਗਲਾਂ 'ਚ ਆ ਜਾਏ, ਬਸ ਓਨਾ ਕੁ ਪਾ ਕੇ, ਬਸ ਇਹੋ ਲਾਸਟ ਵਾਰੀ ਪਾ ਤਾ, ਦੋ ਵਾਰੀ। ਤੇ ਹੁਣ ਅਸੀਂ ਸਾਗ ਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਾਂਗੇ। ਆ ਦੇਖ ਸਕਦੇ ਜੇ ਸਾਗ ਤੇ ਤੜਕਾ ਵੀ ਮੇਰਾ ਨਾਲ ਦੀ ਨਾਲ ਭੁੱਜ ਚੁੱਕਾ ਹੈ। 20 ਮਿੰਟ 'ਚ ਕੂਕਰ 'ਚ ਸਾਗ ਤਿਆਰ। ਜਿੱਦਾਂ ਅੱਜ ਕੱਲ੍ਹ ਸਾਗ ਖਾਣ ਨੂੰ ਦਿਲ ਕਰਦਾ ਹੈ, ਬਿਲਕੁਲ ਨਾ ਕਿਹੋ ਕਿ ਝੱਟ ਤਿਆਰ ਹੋ ਕੇ ਬਣ ਜਾਂਦਾ ਹੈ। ਆ ਦੇਖ ਸਕਦੇ ਜੇ, ਹੁਣ ਮੈਂ ਪਾ ਦਾਂਗੀ ਵਿੱਚ ਤੜਕਾ। ਤੜਕਾ ਸਾਰੇ ਨੂੰ ਲਾ ਦੇਣਾ, ਕਿਉਂਕਿ ਥੋੜ੍ਹਾ ਜਿਹਾ ਤਾਂ ਸਾਡਾ ਸਾਗ ਕਿਹੜਾ ਜ਼ਿਆਦਾ ਹੈ। ਤੇ ਹੁਣ ਇਹਦੇ 'ਚ ਪਾ ਦਾਂਗੇ ਤੜਕਾ ਤੇ ਇਹਨੂੰ ਹੁਣ ਹਿਲਾ ਦਾਂਗੇ ਚੰਗੀ ਤਰ੍ਹਾਂ। ਹੋਰ ਵੀ ਤੜਕਾ ਤੁਸੀਂ ਪਾਉਣਾ ਚਾਹੋ, ਜਿੰਨਾ ਮਰਜ਼ੀ, ਤੁਹਾਡੀ ਮਰਜ਼ੀ ਹੈ। ਤੇ ਕਲਰ ਦੇਖ ਲਓ ਕਿੱਡਾ ਸੋਹਣਾ ਹੈ। ਸਾਗ ਬਣ ਕੇ ਹੋ ਚੁੱਕਾ ਸਾਡਾ ਤਿਆਰ ਆ। ਤੇ ਕੜਛੀ ਤੇ ਜਦੋਂ ਸਾਗ ਲੱਥ ਜੇ ਨਾ, ਉਦੋਂ ਸਾਗ ਮਤਲਬ ਕਿ ਸਾਡਾ ਬਣ ਗਿਆ। ਜਦੋਂ ਚਿਪਕੇ ਨਾ ਕੜਛੀ ਨਾਲ, ਇਹ ਨਿਸ਼ਾਨੀ ਹੁੰਦੀ ਸਾਡੇ ਸਾਗ ਬਣਨ ਦੀ। ਆ ਦੇਖ ਸਕਦੇ ਜੇ। ਮੈਂ ਬੇਟੇ ਨੂੰ ਲਾਗੇ ਦਿਖਾ ਰਹੀ ਸੀ, ਨਾਲ ਤੁਹਾਨੂੰ ਦਿਖਾ ਰਹੀ ਸੀ। ਮੈਂ ਦੇਖਿਆ ਕਿੰਨਾ ਵਧੀਆ ਬਣ ਗਿਆ। ਤੇ ਹੁਣ ਅਸੀਂ ਕਰਾਂਗੇ ਥਾਲੀ ਤਿਆਰ। ਠੀਕ ਹੈ ਫਰੈਂਡ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਮਿਲਦੇ ਰਵਾਂਗੇ ਤੁਹਾਨੂੰ ਅਸੀਂ ਹੋਰ ਨਵੀਂ ਵੀਡੀਓ ਨਾਲ। ਸਾਗ 'ਚ ਪਾ ਦਿੱਤਾ ਘਿਓ ਤੇ ਨਾਲ ਰੱਖਾਂਗੇ ਸਿੰਪਲ ਦੋ ਫੁਲਕੇ ਤੇ ਰੋਟੀ ਹੋ ਗਈ ਹੈ ਸਾਡੀ ਤਿਆਰ। ਸਾਗ ਨਾਲ ਅੱਜ ਕੱਲ੍ਹ ਦੀ ਰੋਟੀ ਖਾਣ ਨੂੰ ਕਿਤੇ ਕਿਤੇ ਮੂੰਹ 'ਚ ਪਾਣੀ ਆਇਆ, ਜ਼ਰੂਰ ਦੱਸਿਓ। ਚਲੋ ਠੀਕ ਹੈ ਫਰੈਂਡ, ਮਿਲਦੇ ਇੱਕ ਹੋਰ ਨਵੀਂ ਵੀਡੀਓ ਨਾਲ। ਬਾਏ।